ਗੋਗੀ ਪਰਿਵਾਰ ਨੂੰ ਭਗਵੰਤ ਮਾਨ ਦਾ ਵੱਡਾ ਝਟਕਾ, ਡਾਕਟਰ ਸੁਖਚੈਨ ਗੋਗੀ ਨੂੰ ਅਹੁਦੇ ਤੋਂ ਹਟਾਇਆ ਗਿਆ ਹੈ। ਇਹਦੇ ਪਿੱਛੇ ਕਹਾਣੀ ਕੀ ਹੈ, ਕੀ ਆਮ ਆਦਮੀ ਪਾਰਟੀ ਨੇ ਸੋਚਿਆ, ਇਸ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਦੇਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਡਾਕਟਰ ਸੁਖਚੈਨ ਕੌਰ ਗੋਗੀ, ਜੋ ਕਿ ਮਰਹੂਮ ਲੁਧਿਆਣਾ ਪੱਛਮੀ ਦੇ ਵਿਧਾਇਕ ਜਿਹੜੇ ਆ ਉਹ ਗੁਰਪ੍ਰੀਤ ਗੋਗੀ ਦੇ ਧਰਮ ਪਤਨੀ ਨੇ, ਉਹ ਪੰਜਾਬ ਜਿਹੜੀ ਪੇਡਾ ਹੈ, ਪੰਜਾਬ ਦੀ ਜਿਹੜੀ ਐਨਰਜੀ ਏਜੰਸੀ ਹੈ, ਉਹਦੇ ਚੇਅਰਮੈਨ ਲਗਾਏ ਗਏ ਸੀ। ਵੋਟਾਂ ਤੋਂ ਐਨ ਪਹਿਲਾਂ ਉਹਨਾਂ ਨੂੰ ਚੇਅਰਮੈਨੀ ਦਿੱਤੀ ਗਈ ਸੀ, ਉਹ ਚੇਅਰਪਰਸਨ ਲੱਗੇ ਸਨ ਤੇ ਜਦੋਂ ਚੇਅਰਪਰਸਨ ਲੱਗੇ ਸਨ ਤਾਂ ਇਸ ਗੱਲ ਤੇ ਵਿਰਾਮ ਲੱਗ ਗਿਆ ਸੀ ਕਿ ਉਹ ਪਰਿਵਾਰ ਟਿਕਟ ਦਾ ਦਾਅਵੇਦਾਰ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਨੇ ਗੋਗੀ ਦੀ ਮੌਤ ਤੋਂ ਬਾਅਦ ਉੱਥੇ ਜਿਹੜੀ ਚੋਣ ਹੋਈ ਉਹ 'ਚ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ, ਜਿਤਾਇਆ, ਮੰਤਰੀ ਵੀ ਬਣਾਇਆ ਤੇ ਮੋਟੇ-ਮੋਟੇ ਮਹਿਕਮੇ ਵੀ ਦਿੱਤੇ। ਡਾਕਟਰ ਸੁਖਚੈਨ ਕੌਰ ਜਿਹੜੇ ਆ ਉਹ ਪੇਡਾ ਦੇ ਚੇਅਰਮੈਨ ਸੀਗੇ, ਪੇਡਾ ਦੇ ਚੇਅਰਮੈਨ, ਮਾਫ ਕਰਨਾ, ਚੇਅਰਪਰਸਨ ਸੀਗੇ। ਉਹਨਾਂ ਦੀ ਚੇਅਰਪਰਸਨੀ ਖਤਮ ਕਰ ਦਿੱਤੀ ਗਈ, ਉਹਨਾਂ ਨੂੰ ਝਟਕਾ ਦਿੱਤਾ ਗਿਆ, ਉਹਨਾਂ ਦੀ ਥਾਂ ਤੇ ਕੋਈ ਨਵਜੋਤ ਕੌਰ ਨੇ ਜਿਨ੍ਹਾਂ ਨੂੰ ਪੇਡਾ ਦਾ ਚੇਅਰਮੈਨ ਲਾਇਆ ਗਿਆ। ਗੋਗੀ ਪਰਿਵਾਰ ਦੇ ਅੰਦਰ ਇਹ ਦਾਅਵਾ ਸੀ, ਇਹ ਚਰਚਾ ਚੱਲ ਰਹੀ ਸੀ ਕਿ ਉਹ ਟਿਕਟ ਦੇ ਦਾਅਵੇਦਾਰ ਨੇ, ਉਹ ਟਿਕਟ ਦੀ ਮੰਗ ਕਰ ਰਹੇ ਸੀ ਡਾਕਟਰ ਸੁਖਚੈਨ ਕੌਰ ਦੇ ਲਈ ਹੀ। ਹੁਣ ਡਾਕਟਰ ਸੁਖਚੈਨ ਕੌਰ ਨੂੰ ਲਾਹ ਦੇਣਾ ਐਨ ਵਿਚਕਾਰ, ਇਹਦੇ ਬਾਰੇ ਖਦਸ਼ੇ ਖੜੇ ਹੋ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਗੋਗੀ ਪਰਿਵਾਰ ਨੂੰ ਦਰਕਿਨਾਰ ਕਰ ਦਿੱਤਾ, ਕਿਉਂਕਿ ਲੋੜ ਕੀ ਸੀ। ਕੁਝ ਚੇਅਰਮੈਨ ਬਦਲੇ ਗਏ ਆ, ਜਿਵੇਂ ਪੀਆਰਟੀਸੀ ਦਾ ਚੇਅਰਮੈਨ ਬਦਲਿਆ ਗਿਆ, ਜਿਵੇਂ ਪੰਜਾਬ ਹੈਲਥ ਜਿਹੜਾ ਸਿਸਟਮ ਕਾਰਪੋਰੇਸ਼ਨ ਆ ਉਹਦਾ ਚੇਅਰਮੈਨ ਬਦਲੇ ਗਏ ਨੇ। ਪਰ ਇੱਥੇ ਕੀ ਲੋੜ ਮਹਿਸੂਸ ਹੋਈ ਕਿ ਡਾਕਟਰ ਸੁਖਚੈਨ ਕੌਰ ਦੀ ਪਰਫਾਰਮੈਂਸ ਬਹੁਤੀ ਸਹੀ ਨਹੀਂ ਸੀ? ਕਿਉਂਕਿ ਪੇਡਾ ਇੱਕ ਬਹੁਤ ਤਕੜੀ ਏਜੰਸੀ ਹੈ ਤੇ ਉਹਦਾ ਬਹੁਤ ਸਾਰੀ ਭੂਮਿਕਾ, ਖਾਸ ਕਰਕੇ ਜਿਹੜੀ ਸੋਲਰ ਐਨਰਜੀ ਦੇ ਉੱਤੇ ਕੰਮ ਹੋ ਰਿਹਾ ਉਹਦੇ ਵਿੱਚ ਬਹੁਤ ਸਾਰਾ, ਕੀ ਉਹਨਾਂ ਦੀ ਕੋਈ ਕਾਰਗੁਜ਼ਾਰੀ ਜਿਹੜੀ ਉਹ ਚੰਗੀ ਨਹੀਂ ਸੀ ਜਾਂ ਇਹਦੇ ਕੋਈ ਸਿਆਸੀ ਕਾਰਨ ਨੇ? ਹਾਲੇ ਤੱਕ ਗੋਗੀ ਪਰਿਵਾਰ ਦੇ ਵੱਲੋਂ ਇਹ 'ਤੇ ਕੋਈ ਵੱਡਾ ਰੱਦੇ ਅਮਲ ਨਹੀਂ ਸਾਹਮਣੇ ਆਇਆ, ਉਹਨਾਂ ਨੇ ਇਸ ਤੇ ਕੋਈ ਟਿੱਪਣੀ, ਕਿਰਿਆ ਪ੍ਰਤੀਕਿਰਿਆ ਕੋਈ ਨਹੀਂ ਦਿੱਤੀ। ਪਰ ਖਦਸ਼ੇ ਨੇ ਜਿਨ੍ਹਾਂ ਤੇ ਆਪਾਂ ਗੱਲ ਕਰ ਸਕਦੇ ਹਾਂ। ਇੱਕ ਤਾਂ ਇਹ ਹੈ ਕਿ ਉਹਨਾਂ ਦੀ ਪਰਫਾਰਮੈਂਸ ਸਹੀ ਨਹੀਂ ਸੀ, ਦੂਜਾ ਇਹ ਹੈ ਕਿ ਆਮ ਆਦਮੀ ਪਾਰਟੀ ਵਾਰੀ-ਵਾਰੀ ਨਾਲ ਸਾਰਿਆਂ ਨੂੰ ਕੁਛ ਨਾ ਕੁਛ ਦੇ ਕੇ ਜਾਣਾ ਚਾਹੁੰਦੀ ਹੈ ਕਿ ਸਾਰੇ ਖੁਸ਼ ਹੋਣ, ਨਾਲ ਰਲੇ ਤੁਰਦੇ ਰਹਿਣ। ਕਿਉਂਕਿ ਦੇਖੋ, ਇੱਕ ਬਲਾਸਟ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡਾ ਹੋ ਚੁੱਕਿਆ ਜਦੋਂ ਪਟਿਆਲੇ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਹੋਏ ਸੀ, ਜਿਸ 'ਚ ਸਾਰੇ ਉਹ ਵਲੰਟੀਅਰ ਭਮੱਕੜ ਗਏ ਸੀ ਜਿਨ੍ਹਾਂ ਨੇ ਆਪਣੇ ਪੱਲਿਓਂ ਤੇਲ ਫੂਕ ਕੇ ਆਪਣੇ ਖੰਭ ਸਾੜ ਲਏ, ਉਹ ਲੋਕ ਗੁੱਸੇ 'ਚ ਸੀਗੇ। ਆਮ ਆਦਮੀ ਪਾਰਟੀ ਨੂੰ ਲੱਗਦਾ ਹੈ ਕਿ ਥੋੜ੍ਹਾ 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 ਕਰਕੇ ਸਾਰਿਆਂ ਨੂੰ ਜਿਹੜਾ ਉਹ ਮਲਾਈ ਖਵਾਈ ਜਾਵੇ ਤਾਂ ਜੋ ਸਾਰੇ ਇੱਕ ਧਾਗੇ 'ਚ ਬੰਨੇ ਰਹਿਣ, ਕਿਉਂਕਿ ਕਰੂਸ਼ੀਅਲ ਈਅਰ ਸ਼ੁਰੂ ਹੋ ਚੁੱਕਿਆ। ਸਰਕਾਰ ਦੀ ਪਰਫਾਰਮੈਂਸ ਤੇ ਵੀ ਸਵਾਲ ਉੱਠਣੇ ਨੇਗੇ, ਸਰਕਾਰ ਦੇ ਕੰਮਕਾਜ ਤੇ ਵੀ ਉੱਠਣੇ ਨੇ, ਵਰਕਰਾਂ ਦੀ ਪੁੱਛ ਪੜਤਾਲ ਤੇ ਵੀ ਉੱਠਣੇ ਨੇ। ਇਸ ਦੌਰਾਨ ਪਾਰਟੀ ਨੂੰ ਇਕਜੁੱਟ ਰੱਖਣ ਵਾਸਤੇ ਇੱਕ ਵਧੀਆ ਤਰੀਕਾ ਹੋ ਸਕਦਾ। ਦੂਜਾ ਇਹ ਹੈ ਕਿ ਭਾਈ ਹੁਣ ਗੋਗੀ ਪਰਿਵਾਰ ਦੀ ਕੋਈ ਲੋੜ ਨਹੀਂ ਰਹੀ। ਲੁਧਿਆਣਾ ਪੱਛਮੀ ਦੇ ਵਿੱਚ ਸੰਜੀਵ ਅਰੋੜਾ ਸਟੈਬਲਿਸ਼ ਲੀਡਰ ਬਣ ਚੁੱਕੇ ਨੇਗੇ, ਮੰਤਰੀ ਨੇਗੇ, ਲੋਕ ਉਹਨਾਂ ਦੇ ਦਰਬਾਰ 'ਚ ਜਾਂਦੇ ਨੇ, ਕੰਮ ਹੁੰਦੇ ਨੇ, ਨਹੀਂ ਹੁੰਦੇ ਇੱਕ ਅਲੱਗਾ ਗੱਲ ਹੈ, ਤੇ ਲੋਕ ਹੁਣ ਉਹਨਾਂ ਦੇ ਨਾਲ ਅਟੈਚ ਨੇ। ਗੋਗੀ ਪਰਿਵਾਰ ਦਾ ਹੁਣ ਕੋਈ ਸਿਆਸੀ ਭਵਿੱਖ ਨਹੀਂ, ਇੱਕ ਇਹ ਵੀ ਨਜ਼ਰੀਆ ਜਿਹੜਾ ਉਹ ਪਾਰਟੀ ਦੇ ਅੰਦਰ ਚੱਲਿਆ ਹੋ ਸਕਦਾ ਹੈ। ਖੈਰ, ਇਹ ਸਾਰੇ ਨਜ਼ਰੀਆਂ ਦੇ ਬਾਵਜੂਦ ਗੋਗੀ ਪਰਿਵਾਰ ਨੂੰ ਇਸ ਤਰ੍ਹਾਂ ਨਾਲ ਵਿਦਾ ਕਰਨਾ ਸਾਰਿਆਂ ਨੂੰ ਖੜਕ ਰਿਹਾ ਹੈ।